ਤਰੀਕ ਨੂੰ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਤੇ ਦੀਪ ਸਿੰਘ ਵਾਲਾ ਕਿਰਤੀ ਕਿਸਾਨ ਯੂਨੀਅਨ ਦੇ ਸਾਥੀਆਂ ਨਾਲ ਕੁਝ ਮਾਮੂਲੀ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋਈ ਸੀ। ਉਸ ਮਸਲੇ ਸੰਬੰਧੀ ਅੱਜ ਜਿਹੜਾ ਵੱਖ-ਵੱਖ ਜਥੇਬੰਦੀਆਂ, ਕਿਸਾਨ ਮਜ਼ਦੂਰ ਭਰਾਤਰੀ, ਹੋਰ ਜਿਹੜੀਆਂ ਨੌਜਵਾਨ ਸਾਡੇ ਸਾਥੀ ਭਰਾਵਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਸਾਰੀਆਂ ਦੇ ਇਕੱਤਰਤਾ ਦੇ ਵਿੱਚ ਅੱਜ ਜਿਹੜਾ ਮਸਲਾ ਸੀ ਹੱਲ ਹੋ ਗਿਆ। ਬਹਿ ਕੇ ਆਪਸੀ ਰਜ਼ਾਮੰਦੀ ਦੇ ਵਿੱਚ ਸਹਿਮਤੀ ਸਮਝੌਤਾ ਕਰ ਲਿਆ। ਅੱਗੇ ਤੋਂ ਇਸ ਮਸਲੇ ਸੰਬੰਧੀ ਜਾਂ ਹੋਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮਸਲਾ ਅਜਿਹਾ ਨਹੀਂ ਆਵੇਗਾ, ਜੋ ਕਿ ਇਹ ਹੋਈ ਘਟਨਾ, ਉਹ ਸਾਰੀ ਘਟਨਾ ਨੂੰ ਜਿਹੜਾ ਹੈਗਾ ਅੱਜ ਜਥੇਬੰਦੀਆਂ ਨੇ ਸੂਝਵਾਨ ਸਾਥੀਆਂ ਦੀ ਅਗਵਾਈ ਦੇ ਵਿੱਚ ਹੱਲ ਕਰ ਦਿੱਤਾ, ਮਸਲੇ ਨੂੰ ਸਮਝੌਤਾ ਕਰ ਦਿੱਤਾ। ਸਾਰਿਆਂ ਦਾ ਧੰਨਵਾਦ। ਤੇ ਵੱਖ-ਵੱਖ ਜਥੇਬੰਦੀਆਂ ਦੇ ਆਏ ਸਾਥੀ ਸਾਹਿਬਾਨ, ਸਾਡੇ ਬਜ਼ੁਰਗ, ਸਾਡੇ ਭਰਾ, ਸਾਡੇ ਵੀਰ, ਸਾਡੇ ਵਿੱਚੋਂ ਹੀ ਨੇ ਸਾਰੇ। ਤੇ ਇਹਨਾਂ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ। ਇਹਨਾਂ ਨੇ ਇਕਜੁੱਟਤਾ ਹੋ ਕੇ ਜਿਹੜਾ ਕਿਸਾਨ ਮਜ਼ਦੂਰ ਏਕਤਾ ਦੇ ਨਾਅਰੇ ਨੂੰ ਮੁੱਖ ਰੱਖਦਿਆਂ ਹੋਇਆਂ ਏਕਤਾ ਦੇ ਬਲ ਵਿੱਚ ਜੋ ਕਾਰਪੋਰੇਟ ਅਤੇ ਜੋ ਲੋਟੂ ਸਿਸਟਮ ਆ, ਉਹਦੇ ਖਿਲਾਫ ਇਕਜੁੱਟਤਾ ਦਿਖਾਈ ਆ। ਤੇ ਅੱਗੇ ਤੋਂ ਵੀ ਸਾਨੂੰ ਪੂਰੀ ਉਮੀਦ ਆ ਕਿ ਸਾਥੀ ਹਮੇਸ਼ਾ ਹੀ ਸਾਡੇ ਜਿਹੜੇ ਨਾਲ ਨੇ ਤੇ ਨਾਲ ਖੜਨਗੇ। ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ। ਆਏ ਸਾਰੇ ਭਰਾਤਰੀ ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਤਹਿ ਦਿਲੋਂ ਧੰਨਵਾਦ।
जो प्रधान जी ने बोल दिया, वो आपने बोल दिया।
ਤਰੀਕ ਨੂੰ ਫੇਰ ਦੁਬਾਰਾ ਜਿਹੜਾ ਬਹਿਸਬਾਜ਼ੀ ਹੋਈ, ਮਾਮੂਲੀ ਤਕਰਾਰ ਹੋਇਆ। ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ, ਗ੍ਰਾਮ ਪੰਚਾਇਤ ਦੀਪ ਸਿੰਘ ਵਾਲਾ ਵੱਲੋਂ ਜਿਹੜਾ ਇਕੱਠੇ ਹੋ ਕੇ ਜਿਹੜੇ ਟੋਲ ਪਲਾਜ਼ਾ ਦੇ ਮੈਨੇਜਰ ਸਾਹਿਬ, ਟੋਲ ਪਲਾਜ਼ਾ ਵਰਕਰ ਯੂਨੀਅਨ ਦੇ ਸੂਬਾ ਪ੍ਰਧਾਨ ਸਾਹਿਬ ਸਾਰੇ ਇੱਥੇ ਇਕੱਠੇ ਹੋਏ ਥਾਣਾ ਨੇਹੀਆਂ ਵਾਲੇ ਦੇ ਵਿੱਚ ਤੇ ਦੋਨਾਂ ਧਿਰਾਂ ਦੇ ਜਿਹੜੇ ਗਿਲੇ ਸ਼ਿਕਵੇ ਆ ਉਹ ਦੂਰ ਕਰਵਾ ਕੇ ਤੇ ਜਿਹੜਾ ਦੋਨਾਂ ਧਿਰਾਂ ਦਾ ਰਾਜੀਨਾਮਾ ਕਰਵਾ ਦਿੱਤਾ। ਤੇ ਜਿਹੜੀਆਂ ਦੋਨਾਂ ਧਿਰਾਂ ਨੇ ਆਪਸੀ ਇੱਕ ਦੂਜੇ ਦੇ ਖਿਲਾਫ ਦਰਖਾਸਤਾਂ ਦਿੱਤੀਆਂ ਸੀਗੀਆਂ, ਉਹ ਦੋਵੇਂ ਧਿਰਾਂ ਉਹਨਾਂ ਦਰਖਾਸਤਾਂ ਤੇ ਕੋਈ ਵੀ ਕਾਰਵਾਈ ਜਿਹੜੀ ਉਹ ਨਹੀਂ ਕਰਾਉਣਗੀਆਂ, ਜਾਂ ਕੋਈ ਵੀ ਧਿਰ ਹਸਪੀਟਲ ਦੇ ਵਿੱਚ ਦਾਖਲ ਹੋ ਕੇ ਜਾਂ ਕੋਈ MLR ਕਟਵਾਈ ਜਾਂ ਕੁਝ ਵੀ ਆ, ਉਹ ਕਾਸੇ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਜਿਹੜੀ ਉਹ ਨਹੀਂ ਕਰਵਾਈ ਜਾਣੀਗੀ। ਅੱਜ ਜਿਹੜਾ ਦੋਨਾਂ ਧਿਰਾਂ ਦਾ ਰਾਜੀਨਾਮਾ ਹੋ ਗਿਆ ਤੇ ਅੱਗੇ ਤੋਂ ਦੋਨੋਂ ਧਿਰਾਂ ਜਿਹੜਾ ਭਾਈਚਾਰਕ ਸਾਂਝ ਬਣਾ ਕੇ ਰੱਖਣਗੀਆਂ, ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਲੜਾਈ ਕਲੇਸ਼ ਆ ਉਹ ਨਹੀਂ ਕਰਨਗੀਆਂ। ਤੇ ਜਿਹੜਾ ਇਹਨਾਂ ਦਾ ਸਮਝੌਤਾ ਉਹ ਵੱਖ-ਵੱਖ ਕਿਸਾਨ ਯੂਨੀਅਨਾਂ ਵੱਲੋਂ ਜਿਹੜਾ ਉਹ ਕਰਵਾ ਦਿੱਤਾ ਗਿਆ। ਧੰਨਵਾਦ ਸਰ।